ਹਾਂ ਰਾਜਵੀਰ, ਠੀਕ ਵਾਂ? ਤੇ ਕੀ ਕਰਨ ਡਈ ਆ? ਤੇ ਕੀ ਹਾਲ ਵਾ ਇਸ ਤਰ੍ਹਾਂ ਵੀ ਰੂਪ ਦਾ? ਕੀ ਕਰਨ ਡਈ ਰੂਪ? ਤੂੰ ਤੇ ਜਿੱਦਣ ਦੀ ਚਲ ਗਈ, ਮੇਰਾ ਜੀ ਨਹੀਂ ਲੱਗਣ ਡਿਆ। ਬੜੀ ਕੁੱਤੇ ਖਾਣੀ ਕੀਤੀ ਉਹਨੇ ਇਸ ਤਰ੍ਹਾਂ ਵੀ ਸੋਨੂ ਨੇ, ਪਰ ਉਹ ਨਹੀਂ ਸੁਧਰਦੀ, ਉਹ ਨਹੀਂ ਸੁਧਰਦੀ। ਉਹ ਇਸ ਤਰ੍ਹਾਂ ਵੀ ਉਹ ਆਦਤਾਂ ਤੋਂ ਹਟਦੀ ਨਹੀਂ ਗੀ। ਬੜਾ ਕੁਝ ਕੀਤਾ ਉਹਨੇ, ਛਿੱਤਰ ਪਤਾਣ ਵੀ ਕੀਤਾ ਉਹਨੇ, ਬਹੁਤ ਕੁੱਤੇ ਖਾਣੀ ਕੀਤੀ, ਪਰ ਨਹੀਂ ਉਹ ਸੁਧਰੀ, ਉਹ ਨਹੀਂ ਸੁਧਰੀ, ਉਹਦੀ ਜ਼ੁਬਾਨ ਓਦਾਂ ਚੱਲਦੀ ਆ।
ਵੇਖ।
ਉਹ ਨਹੀਂ ਸੁਧਰ ਸਕਦੀ।
ਕਿੱਦਾਂ ਮੇਰੀਆਂ ਚੁਗਲੀਆਂ ਕਰਨ।
ਕੀ ਇਲਾਜ ਹੋਣਾ ਚਾਹੀਦਾ ਉਹਦਾ?
ਨਹੀਂ, ਫੜਾ ਹਾਂ ਇੱਧਰ।
ਆ ਕੀ ਇਸ ਤਰ੍ਹਾਂ ਵੀ ਕਰਦੀ ਆ, ਹੈਂ?
ਆ ਕੀ ਕੀਤਾ? ਫੋਨ ਤੋੜਤਾ ਈ ਓ।
ਮੈਂ ਤੋੜਤਾ? ਤੋੜਿਆ ਤੇ ਤੂੰ ਆ।
ਫੋਨ ਪੈ ਗਈ ਠੰਡ ਹੁਣ ਫੋਨ ਤੋੜ ਕੇ?
ਨਹੀਂ, ਮੇਰੀ ਠੰਡ ਕੀ ਪੈ ਗਈ ਤੇ ਤੂੰ ਮੇਰੇ ਕਿਉਂ ਹੱਥੋਂ ਫੜਿਆ? ਤੋੜਿਆ ਤੇ ਤੂੰ ਆ।
ਸੁੱਟਿਆ ਤੇ ਤੂੰ ਆ।
ਐਵੇਂ ਹੀ ਝੂਠ ਹੀ।
ਉਹ ਹੁਣ ਤੋੜ ਕੇ ਅਜੇ ਮਹੀਨਾ ਨਹੀਂ ਹੋ ਗਿਆ ਲਿਆ ਨੂੰ, ਰੁਪਈਆ 20,000 ਖਰਚਿਆ ਵਾ ਤੇ ਹੁਣ ਪੈ ਗਈ ਆ ਨਾ ਠੰਡ ਤੇਰੇ ਕਾਲਜੇ 'ਚ। ਆਂਦੀ ਹੋਣੀ ਆ ਵੀ ਆਪਣੀ ਮਾਂ ਨਾਲ ਗੱਲਾਂ ਕਰਦੀ ਆ। ਤੂੰ ਕਿਹਦੇ ਨਾਲ ਕਰਨ ਡਈ ਮੇਰੀਆਂ ਚੁਗਲੀਆਂ?
ਮੈਂ ਕਾਹਦੀਆਂ ਚੁਗਲੀਆਂ ਕਰਨੀਆਂ ਸੀ?
ਤੇ ਕਰਨ ਨਹੀਂ ਡਈ? ਫੋਨ ਤੇ ਕਿਸੇ ਦਾ ਆਉਣ ਡਿਆ ਸੀਗਾ।
ਤੇ ਆਉਂਦਾ ਹੋਊਗਾ, ਤੈਨੂੰ ਇਸ ਗੱਲ ਨਾਲ ਕੀ ਲੱਗੇ? ਤੂੰ ਸਾਰਾ ਦਿਨ ਫੋਨ ਨਾਲ ਗੱਲਾਂ ਕਰਦੀ ਰਹਿੰਦੀ ਤੇ ਮੇਰਾ ਕੀ ਸੂਲ ਹੋ ਗਿਆ ਤੈਨੂੰ?
ਗੱਲਾਂ ਦਾ ਤੇ ਠੀਕ ਹੀਗਾ ਆ, ਇਹਨੇ ਕੀ ਵਿਗਾੜਿਆ ਸੀਗਾ?
ਤੇ ਫੜਿਆ ਤਾਂ ਤੂੰ ਆ।
ਮਾਤਾ, ਗੱਲਾਂ ਕੌਣ ਕਰਨ ਡਿਆ ਸੀ, ਤੂੰ ਮੈਨੂੰ ਇਹ ਦੱਸ।
ਤੇ ਗੱਲਾਂ ਤੇ ਮੈਂ ਕਰਨ ਡਈ ਆਂ ਤੇ ਤੂੰ ਮੇਰੇ ਹੱਥੋਂ ਫੜ ਕੇ ਤੇ ਸੁੱਟ ਦਿੱਤਾ ਵਾ ਵੀ ਆਪੇ ਇਹਦੇ ਕਲੇਸ਼ ਮਗਰ ਪਾ ਦੂੰਗੀ।
ਗੱਲ ਤੂੰ ਕਰਨ ਡਈ, ਫੋਨ ਤੇਰੇ ਹੱਥ 'ਚ ਤੇ ਸੁੱਟਿਆ ਤੂੰ। ਤੇ ਜਦੋਂ ਮੈਂ ਉੱਤੇ ਆ ਗਈ ਤੇ ਪਤਾ ਲੱਗਾ ਵੀ ਮੇਰੀ ਚੋਰੀ ਫੜੀ ਗਈ ਆ ਤੇ ਦਵਾ ਦਵ ਫੋਨ ਥੱਲੇ ਸੁੱਟ ਦਿੱਤਾ ਤੇ ਸੁੱਟ ਕੇ ਤੇ ਆਹ ਦੋ ਟੁਕੜੇ ਕਰਤੇ। ਹੁਣ ਸੋਨੂ ਸਾਹਮਣੇ ਸੱਚੀ ਹੋ ਜੀਂ ਵੀ ਮੇਰਾ ਨਾਂ ਲਾ ਦੀਂ ਵੀ ਜੋਤੀ ਨੇ ਸੁੱਟਤਾ।
ਮੈਂ ਤੇ ਕੰਨ ਨਾਲ ਲਾਇਆ ਸੀ ਤੇ ਮੈਂ ਫੋਨ ਕਰਨ ਡਈ ਹਾਂ ਉਹਦੇ ਨਾਲ, ਤੇ ਤੂੰ ਫੜ ਕੇ ਸੁੱਟ ਕੇ ਆਪ ਭੰਨਿਆ ਵਾ।
ਪਹਿਲਾਂ ਤੇਰਾ ਕੀ ਮਤਲਬ ਬਣਦਾ ਮੇਰੇ ਫੋਨ ਨੂੰ ਹੱਥ ਲਾਉਣ ਦਾ?
ਤੇ ਕਿਹਦੇ ਲਾਵਾਂ? ਮੈਂ ਘਰ ਵਾਲੀ ਨਹੀਂ ਗੀ ਕੋਈ? ਮੇਰੇ ਘਰ 'ਚ ਹਿੱਸਾ ਹੀ ਨਹੀਂ ਗਾ?
ਹਿੱਸਾ, ਕਿਸੇ ਦੇ ਫੋਨ ਨੂੰ ਹੱਥ ਨਹੀਂ ਲਾਈਦਾ ਹੁੰਦਾ ਵੀ।
ਤੇ ਫਿਰ ਮੈਨੂੰ ਲੈ ਦਿਓ, ਮੈਂ ਤੁਹਾਡੀ ਨੌਕਰ ਲੱਗੀ ਆ ਵੀ ਮੈਂ ਤੁਹਾਡਾ ਗੋਹਾ ਸੁੱਟਣਾ, ਇਸ ਤਰ੍ਹਾਂ ਵੀ ਸਾਰੇ ਕੰਮ ਕਰਨੇ ਤੇ ਮੈਂ ਫੋਨ ਨੂੰ ਹੱਥ ਲਾਤਾ ਤੇ ਇਸ ਤਰ੍ਹਾਂ ਵੀ ਵੱਟ ਚੜ੍ਹ ਗਏ ਆ।
ਉਹ ਤੈਨੂੰ ਹੱਥ ਲਾਉਣ ਤੋਂ ਨਹੀਂ ਕਿਹਾ, ਤੈਨੂੰ ਇਹ ਕਿਹਾ ਵੀ ਆ ਜਿਹੜਾ ਤੂੰ ਹੁਣ 20,000 ਦਾ ਨੁਕਸਾਨ ਕਰਤਾ ਵਾ, ਹੁਣ ਜਿੱਥੋਂ ਮਰਜ਼ੀ ਭਰ।
ਆਪੇ ਭਰੂਗਾ ਨਾ ਭਰੂ, ਮੈਨੂੰ ਕੀ, ਮੈਂ ਕੀ ਕਰਾਂ? ਮੈਂ ਕਿੱਥੋਂ ਲਿਆ ਕੇ ਦੇਣਾ ਤੁਹਾਨੂੰ?
ਤੇ ਆਹ ਸੁੱਟਿਆ ਕਿਹੜੀ ਖੁਸ਼ੀ 'ਚ ਫੇਰ?
ਹਾਂ ਨਾ, ਸੁੱਟਿਆ ਤਾਂ ਤੂੰ ਆ। ਗੱਲਾਂ ਤਾਂ ਮੈਂ ਕਰਨ ਡਈ, ਤੂੰ ਕਰਦੀ ਆ ਤਾਂ ਮੈਂ ਕਦੀ ਤੇਰੇ ਹੱਥੋਂ ਫੜਿਆ ਵਾ?
ਮਾਤਾ, ਤੂੰ ਹੁਣ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ।
ਆਹੋ, ਮੈਂ ਤੇ ਪੈਰਾਂ ਤੇ ਪਾਣੀ ਆਪੇ ਨਹੀਂ ਪੈਣ ਦੇਣਾ, ਧੌਲਾ ਝਾਟਾ ਮੇਰਾ।
ਤੋੜ ਕੇ ਫੋਨ ਤੇ ਹੁਣ ਵੇਖ ਕਿੱਡੀ ਵੇ ਸੱਚੀ ਬਣੀ ਜਾਣ ਡਈ ਆ। ਔਂਤਰਾ ਮੇਰਾ ਤਾਂ ਨੁਕਸਾਨ ਕਰਕੇ ਰੱਖਤਾ ਨਾ। ਮੈਨੂੰ ਪੁੱਛ ਕੇ ਵੇਖ, ਮੇਰੇ ਦਿਲ ਨੂੰ ਔਂਤਰਾ ਕਿੱਦਾਂ ਘਊ ਮਾਊ ਹੋਣ ਡਿਆ ਵਾ। ਆ ਨਵਾਂ ਫੋਨ ਮੇਰਾ ਤੇ ਤੋੜ ਕੇ ਤੇ ਗਾਂਹ ਮਾਰਿਆ ਵਾ।
ਹੱਦ ਹੀ
ਗੱਲਾਂ ਤਾਂ ਮੈਂ ਕਰਨੀ ਆ, ਤੂੰ ਕਿਉਂ ਮੇਰੇ ਹੱਥੋਂ ਖੋਹਿਆ? ਤੇਰੀ ਕਿੱਦਾਂ ਜੁਰਤ ਪਈ?
ਨਹੀਂ ਤਾਂ ਮੈਂ ਹੱਥੋਂ ਕਦੋਂ ਖੋਹਿਆ?
ਹੋਰ ਕੀ ਕੀਤਾ ਤੂੰ?
ਮੈਂ ਨੀ ਤੈਨੂੰ ਹੱਥ ਹੁੱਥ ਲਾਇਆ, ਆਪੇ ਫੋਨ ਸੁੱਟਿਆ ਤੂੰ।
ਆਹੋ, ਆਪੇ ਸੁੱਟਿਆ ਵਾ। ਸੱਚੀ ਬਣ ਜਾਂਦੀ ਆ।
ਹੁਣ ਸੱਚੀ ਤੇ ਤੂੰ ਬਣਨਾ, ਹੁਣ ਉਹਦੇ ਸਾਹਮਣੇ ਆਇਆ ਤੇ ਹੁਣ ਤੂੰ ਸੱਚੀ ਬਣਨਾ ਵੇਖੀਂ।
ਮੈਂ ਸੱਚੀ ਕਾਹਦੀ ਬਣਨਾ? ਮੈਂ ਤੇ ਆਪੇ ਝੂਠੀ ਆ। ਜੇ ਮੈਂ ਤੇਰੇ ਫੋਨ ਨੂੰ ਹੱਥ ਲਾਤਾ ਤੇ ਤੋੜ ਕੇ ਤੇ ਨਾਂ ਮੇਰਾ ਲਾਤਾ।
ਲੈ ਵੀ ਚੀਜ਼ ਰੱਖ ਕੇ ਜਾਓ ਸਹੀ, ਉਸੇ ਵੇਲੇ ਪਤਾ ਨਹੀਂ ਕਿੱਥੋਂ ਚੀਜ਼ ਤੱਕ ਪਹੁੰਚ ਜਾਂਦੇ ਆ।
ਇਹ ਤਾਂ ਵੱਜਣ ਡਿਆ ਸੀ ਤੇ ਮੈਂ ਫੜ ਕੇ ਆਪਣੇ ਤਰ੍ਹਾਂ ਵੀ ਕੰਨ ਨੂੰ ਲਾ ਲਿਆ ਵੀ ਚਲੋ ਕਿਸੇ ਨਿਆਣੀ ਦਾ ਆਇਆ ਹੋਊ।
ਨਹੀਂ, ਫੋਨ ਵੱਜਦਾ ਤੈਨੂੰ ਸੁਣ ਗਿਆ ਤੇ ਬਾਹਰ ਜਿਹੜਾ ਕੁੱਤਾ ਇੰਨਾ ਭੌਂਕਣ ਡਿਆ ਉਹ ਨਹੀਂ ਸੁਣਿਆ। ਮੈਂ ਤੇ ਕੁੱਤਾ ਵੇਖਣ ਚਲ ਗਈ ਵੀ ਕੀ ਕੋਈ ਆਇਆ ਤਾਂ ਨਹੀਂ ਬਾਹਰ, ਉਹ ਨਹੀਂ ਤੈਨੂੰ ਸੁਣਿਆ। ਫੋਨ ਵੱਜਦਾ ਇੱਥੋਂ ਸੁਣ ਗਿਆ ਤੈਨੂੰ।
ਆਹੋ, ਹੁਣ ਵੱਜ ਗਿਆ।
ਹੁਣ ਵੇ ਕੱਚੀ ਜਿਹੀ ਹੋ ਗਈ ਆ ਉਹ।
ਕੱਚੀ ਜਿਹੀ ਹੋ ਗਈ ਮੈਂ।
ਹੱਦ ਹੀ ਕਰ ਦਿੱਤਾ, ਮੇਰਾ ਤੇ ਨੁਕਸਾਨ ਕਰਤਾ ਕਿ ਨਹੀਂ? ਕੋਈ ਨਹੀਂ, ਇਹ ਮੈਂ ਤੇਰੇ ਵਿੱਚੋਂ ਕੱਢੂੰਗੀ।
ਚੱਲ ਵਿੱਚੋਂ ਕੱਢ ਲਈਂ, ਜੋ ਕਰਨਾ ਉਹ ਕਰ ਲਈਂ, ਜੋ ਵੀ ਤੇਥੋਂ ਹੋਊ ਕਰ ਲਈਂ।
ਵੇ ਹਾਂ, ਮਾਸਾ ਹੈ ਹੀ ਨੀਗਾ। ਇਹਨੂੰ ਪਤਾ ਵਾ ਨਾ ਵੀ ਮੇਰੇ ਪੁੱਤ ਨੇ ਤੇ ਮੇਰੇ ਵੱਲ ਦੀ ਗੱਲ ਕਰਨੀ ਆ।
ਤੇਰੇ ਵੱਲ ਦੀ ਗੱਲ ਕਰੇ, ਜਦੋਂ ਤੂੰ ਸੁਧਰਨੀ ਨਹੀਂ।
ਹੱਦ ਹੀ ਕਰ ਦਿੱਤੀ ਆ।
ਮੈਂ ਫੋਨ ਨੂੰ ਹੱਥ ਲਾਤਾ, ਮੈਂ ਕੀ ਕਰ ਦਿੱਤਾ?
ਅੱਜ ਤੋਂ ਗਾਂਹ ਤੂੰ ਮੇਰੇ ਫੋਨ ਨੂੰ ਹੱਥ ਨਹੀਂ ਲਾਉਣਾ।
ਤੇ ਸਾਨੂੰ ਵੀ ਲੈ ਦਿਓ ਫੇਰ।
ਤੇ ਲੈ ਲਓ, ਤੁਹਾਡੇ ਕੋਲ ਨਹੀਂ ਕੁਛ ਹੈਗਾ।
ਸਾਡੇ ਕੋਲ ਕੀ ਆ?
ਨਾ, ਤੁਹਾਡੇ ਕੋਲ ਨਹੀਂ ਕੁਛ ਵੀ ਹੈਗਾ ਵੀ। ਮੇਰਾ ਤੇ ਨੁਕਸਾਨ ਕਰਤਾ ਕਿ ਨਹੀਂ? ਕਿੰਨੀ ਰੀਝ ਨਾਲ ਮੈਂ ਫੋਨ ਲਿਆ ਸੀਗਾ, ਮਸਾਂ ਕਿਤੇ ਉਹਦੇ ਤਰਲੇ ਮਿੰਨਤਾਂ ਮਾਰ ਕੇ ਮੈਂ ਫੋਨ ਲਿਆ।
ਤੇ ਆਪੇ ਲੈ ਦੂਗਾ ਕਿ। ਇਹਨੂੰ ਫੜ ਕੇ ਹੁਣ ਇੱਥੇ ਰੋਂਦੀ ਰਹੀਂ, ਆਪੇ ਕਰ ਲਈਂ ਪੇਕਿਆਂ ਨੂੰ ਫੋਨ ਤਾਂ ਲੈ ਦੇਣਗੇ, ਹੱਥੋਂ ਨਹੀਂ ਲੈ ਕੇ ਦਿੱਤਾ ਜਾਂਦਾ।
ਪੇਕੇ ਏਡੇ ਵਾਧੂ ਆ ਨਾ ਤੁਹਾਡੇ, ਇਹੋ ਕੰਮ ਕਰਦੇ ਰਹਿਣ ਵੀ, ਤੁਸੀਂ ਚੀਜ਼ਾਂ ਭਾਂਦੇ ਰਹੋ ਤੇ ਉਹ ਲੈ ਲੈ ਕੇ ਦਿੰਦੇ ਰਹਿਣ। ਇਹਦਾ ਵਿਚਾਰੇ ਦਾ ਤੇ ਕੁਛ ਛੱਡਿਆ ਵੀ ਨਹੀਂ ਆ। ਦੱਸ ਗਾਰਡ ਟੁੱਟਾ ਹੁੰਦਾ ਤੇ ਗਾਰਡ ਮੈਂ ਪਵਾ ਲੈਂਦੀ। ਆਹ ਤੇ ਇਹਨੇ ਸਾਰੀ ਸਕਰੀਨ ਹੀ ਓਤਰਾ ਨਾ, ਗਲਤੀ ਮੇਰੀ ਆ, ਮੇਰੇ ਕੋਲ ਹੀ ਹੱਥ ਜ਼ੋਰ ਦੀ ਵੱਜ ਗਿਆ। ਪਰ ਹੁਣ ਮੈਂ ਕੀ ਕਰਾਂ ਵੀ, ਜੇ ਮੈਂ ਆਪਣੀ ਗਲਤੀ ਮੰਨੀ ਨਾ ਤੇ ਮੈਨੂੰ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ ਕਿ ਇਹਨਾਂ ਨੇ। ਮੈਂ ਹੁਣ ਕੀ ਕਰਾਂ ਵੀ, ਮੈਂ ਗਲਤੀ ਮੰਨਣੀ ਨੀ ਗੀ ਆਪਣੀ। ਜੇ ਮੈਂ ਕਹਿ ਦਿੱਤਾ ਨਾ ਵੀ ਮੇਰੇ ਕੋਲ ਟੁੱਟ ਗਿਆ ਵਾ, ਤੇ ਇਹਨੇ ਤੇ ਮੈਨੂੰ ਉਂਝ ਨਹੀਂ ਛੱਡਣਾ ਵੀ, ਇਹ ਗੁੱਸੇ 'ਚ ਤੇ ਅੱਗੇ ਬੜਾ ਵਾ, ਮਾਈ ਦਾ ਹੀ ਨਾਂ ਲਾਈ ਜਾਣਾ ਵਾ। ਓਤਰਾ ਵੇਖ ਲਾ, ਫੋਨ ਕਿੱਦਾਂ ਸੁਣ ਗਿਆ, ਬਾਹਰ ਕੁੱਤਾ ਭੌਂਕਣ ਡਿਆ, ਉਹ ਨਹੀਂ ਇਹਨੂੰ ਸੁਣਿਆ ਵੀ। ਹਾਏ ਮੇਰਾ ਫੋਨ, ਅਜੇ ਤੇ ਮੇਰਾ ਚਾਅ ਵੀ ਨਹੀਂ ਲੱਥਾ। ਹਾਏ ਮੇਰਾ ਪਿਆਰਾ ਫੋਨ।
ਮੰਮਾ, ਫੋਨ ਵੇਖ ਲੈਣ ਦੋ।
ਆਹ! ਵੇ ਪੈ ਗਈ ਨਖੱਤਿਆ ਤੇਰੇ ਕਾਲਜੇ 'ਚ ਠੰਡ।
ਮੰਮਾ, ਮੈਂ ਨਹੀਂ ਤੋੜਿਆ।
ਪਹਿਲਾਂ ਅੰਨ੍ਹੇ ਹੋਏ ਆਉਂਦੇ ਟੱਪਦੇ, ਹੁਣ ਤੋੜ ਕੇ ਫੋਨ ਸੌਖਾ ਵਾ?
ਗਲਤੀ ਨਾਲ ਟੁੱਟ ਗਿਆ।
ਨਹੀਂ, ਤੁਹਾਨੂੰ ਕਿੰਨੀ ਵਾਰੀ ਆਖਿਆ ਵਾ ਵੀ ਕੰਮ ਹੌਸਲੇ ਨਾਲ ਕਰਿਆ ਕਰੋ ਵੀ। ਐਡੀ ਤੈਨੂੰ ਕੀ ਅੱਗ ਲੱਗੀ ਸੀ, ਭੱਜਾ ਆਉਣ ਡਿਆ ਸੀਗਾ।
ਮੈਂ ਬੋਰ ਹੋ ਗਿਆ ਸੀ ਤੇ ਮੈਂ ਆਖਿਆ ਚੱਲ ਘੜੀ ਕੁ ਫੋਨ ਵੇਖ ਲਾਂ।
ਆ ਵੇਖ ਲੈ ਹੁਣ, ਆ ਲੈ ਫੜ, ਆ ਵੇਖ ਲੈ, ਬਹੁਤ ਕੁਝ ਚੱਲਣ ਡਿਆ ਈ ਉੱਤੇ। ਫੜਦਾ ਨਹੀਂ ਹੋਣਾ। ਬੜੀ ਵਾਰੀ ਆਖਿਆ ਵਾ ਵੀ ਜਦੋਂ ਕੋਈ ਚੀਜ਼ ਫੜਦੇ ਹੁੰਦੇ ਜੇ ਹੌਸਲੇ ਨਾਲ ਆਇਆ ਕਰੋ। ਨੱਚਦੇ ਟੱਪਦੇ ਹੀ ਆਉਣਗੇ ਤੇ ਉਦਾਂ ਹੀ ਚੀਜ਼ ਖੋਹ ਕੇ ਗਾਂਹ ਜਾਣਗੇ। ਇਹਨੇ ਵੇਖਣਾ ਨਹੀਂ ਆ ਵੀ ਅਗਲੇ ਦੀ ਚੀਜ਼ ਕੋਈ ਮੈਂ ਉੱਤੇ ਕੋਈ ਜ਼ਰੂਰੀ ਕੰਮ ਕਰਨ ਡਈ ਹੋਵਾਂ। ਕਰਕੇ ਦੋ ਹਿੱਸੇ, ਹੁਣ ਤੈਨੂੰ ਪੈ ਗਈ ਠੰਡ।
ਮੰਮਾ, ਇਹਦੀ ਤੇ ਵਾਰੰਟੀ ਹੈਗੀ ਆ।
ਵਾਰੰਟੀ ਹੁੰਦੀ ਆ, ਪਰ ਵਾਰੰਟੀ ਉਹਦੀ ਹੁੰਦੀ ਆ ਜਿਹੜੇ ਖਰਾਬ ਹੋਏ ਹੋਣ, ਜਿਨ੍ਹਾਂ 'ਚ ਪਾਣੀ ਪੂਣੀ ਪੈ ਜੇ। ਆ ਤੇਰੇ ਦੋ ਪੀਸ ਦੀ ਵਾਰੰਟੀ ਕੌਣ ਦਿੰਦਾ ਵਾ?
ਮੰਮਾ।
ਹੁਣ ਮੰਮਾ ਮੰਮਾ ਕਰਦਾ, ਹੁਣ ਆ ਲੈਣ ਦੇ ਹਾਂ ਪਿਓ ਨੂੰ, ਵੇਖੀਂ ਆ ਤੇਰੀ ਕਿੱਦਾਂ ਛਿੱਲ ਲਾਹੁੰਦਾ ਵਾ।
ਨਾ ਹਾਂ ਦੱਸਿਓ।
ਦੱਸਿਓ ਕਿਉਂ ਨਾ? ਮੈਂ ਤੇ ਨਹੀਂ, ਮੈਂ ਨਾ ਦੱਸੂਗੀ, ਪਤਾ ਤੇ ਉਹਨੂੰ ਲੱਗ ਹੀ ਜਾਣਾ ਵਾ।
ਮੰਮਾ, ਉਹਨਾਂ ਨੇ ਆਖਿਆ ਤੇ ਹੈਗਾ ਹੀ ਐਕਸਚੇਂਜ ਕਰ ਲਓ ਜੇ ਕੋਈ ਪ੍ਰੋਬਲਮ ਆ ਜੂਗੀ।
ਤੇ ਜਾ ਫੇਰ ਕਰਾ ਕੇ ਲਿਆ, ਜਾ ਕਰਾ ਕੇ ਲਿਆ। ਮਾਰ ਮਾਰ ਕੇ ਚਪੇੜਾਂ ਤੇਰਾ ਮੜ ਖੇੜਿਆ ਵੇ, ਲੱਗ ਜੇ ਤੈਨੂੰ ਪਤਾ। ਚੰਗਾ ਭਲਾ ਟੱਪਣ ਡਿਆ ਸੀ ਸਾਈਕਲ ਤੇ, ਆ ਗਿਆ ਘਰ ਨੂੰ। ਬੜੀ ਵਾਰੀ ਆਖਿਆ ਫੋਨ ਨੂੰ ਨਾ ਹੱਥ ਲਾਇਆ ਕਰੋ। ਕਿੰਨੀ ਵਾਰੀ ਤੈਨੂੰ ਮੈਂ ਡੱਕਿਆ ਵੀ ਵੇਖਣਾ ਹੁੰਦਾ ਤੇ ਟੀਵੀ ਵੇਖਿਆ ਕਰੋ, ਫੋਨ ਨਹੀਂ ਵੇਖਣਾ।
ਮੰਮਾ, ਪਹਿਲਾਂ ਤੇ ਤੁਸੀਂ ਦੇ ਦਿੰਦੇ ਸੀ।
ਤੇ ਲੈ ਹੁਣ ਵੀ ਦੇਣ ਡਈ, ਲੈ ਵੇਖ ਲਾ। ਚਾਰਜਿੰਗ ਤੇ ਲਾ ਦੀਂ ਮੁੜ ਕੇ ਵੇਖ ਕੇ, ਬੈਟਰੀ ਨਾ ਲੋ ਹੋ ਜੇ ਇਹਦੀ। ਜਿਹੜਾ ਕੋਈ ਆਉਂਦਾ ਮੈਨੂੰ ਤਾਂ ਹੀ ਦੇਣ ਆਉਂਦਾ ਵਾ। ਹੋਮਵਰਕ ਹੋ ਗਿਆ ਵਾ? ਕਿਤਾਬਾਂ ਖੋਲ ਕੇ ਵੇਖੀਆਂ ਵਾ ਜਿੱਦਣ ਦੀਆਂ ਛੁੱਟੀਆਂ ਪਈਆਂ ਵਾ? ਸਿਰ ਮਾਰਤਾ ਦਵਾਣੇ ਜਿੱਡਾ। ਆ ਜਿੱਦਣ ਦੀ ਬਲਾ ਜਿਹੀ ਗਈ ਸੀ ਕਿ ਮੈਨੂੰ ਲੱਗਦਾ ਸੀਗਾ ਵੀ ਮੇਰਾ ਬੀਪੀ ਟਿਕਾਣੇ ਤੇ ਆ ਜਾਊਗਾ, ਮੇਰਾ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਿਆ ਵਾ। ਆ ਜਿਹੜਾ ਕੋਈ ਨਹੀਂ ਆਉਂਦਾ ਮੈਨੂੰ ਤਾਂ ਹੀ ਦੇਣ ਆਉਂਦਾ ਵਾ।
ਪਰ ਮੰਮਾ, ਇੰਨੀ ਛੇਤੀ ਕਿੱਦਾਂ ਟੁੱਟ ਗਿਆ?
ਨਹੀਂ ਨਹੀਂ, ਟਾਈਮ ਲੱਗਣਾ ਚਾਹੀਦਾ ਸੀਗਾ। ਆ ਫੋਨ ਨੂੰ ਆਹਨੇ ਆ, ਆ ਫੋਨ ਰੁਕ ਜਾ, ਦੋ ਚਾਰ ਦਿਨ ਲਾ ਕੇ ਟੁੱਟੀ ਵੀ, ਇੰਨੀ ਛੇਤੀ ਕਿੱਦਾਂ ਟੁੱਟ ਗਿਆ ਤੂੰ? ਤੈਨੂੰ ਤੇ ਟਾਈਮ ਲੱਗਣਾ ਚਾਹੀਦਾ ਸੀਗਾ।
ਮੰਮਾ, ਜਦੋਂ ਦੀ ਰੂਪ ਗਈ ਉਦੋਂ ਦੀ ਤੁਸੀਂ ਕੁੱਖ ਜ਼ਿਆਦਾ ਨਹੀਂ ਤਾਂ ਹੋ ਗਏ ਤੁਸੀਂ ਯਾਰ। ਮੇਰੇ ਖਿਆਲ ਤੁਸੀਂ ਗਰਮ ਹੋ ਗਏ ਕਿ ਵੀ ਸਵੇਰੇ ਤੁਸੀਂ ਇਕੱਲੇ ਨੇ ਸਾਰਾ ਘਰ ਦਾ ਕੰਮ ਕੀਤਾ ਵਾ। ਜਾਓ ਘੜੀ ਕੁ ਜਾ ਕੇ ਏਸੀ ਵਿੱਚ ਬਹਿ ਜਾਓ।
ਮਾਰ ਕੇ ਚਪੇੜ ਨਾ ਤੇ ਮੂੰਹ ਘੁਮਾ ਦੂੰਗੀ। ਚੱਲ ਦਫਾ ਹੋ ਜਾ, ਜ਼ਿਆਦਾ ਹੀ ਜ਼ਬਾਨ ਲੜਾਉਂਦਾ ਵਾ।
ਮੰਮਾ।
ਜਿਹੜਾ ਕੋਈ ਆਉਂਦਾ ਤਾਂ ਹੀ ਦੇਣ ਆਉਂਦਾ ਵਾ। ਚੱਲ ਇਹਦਾ ਵੀ ਹੁਣ ਵਿੱਚੇ ਹੀ ਨਾਂ ਘਸੀਟੂੰਗੀ ਨਾ ਵੀ ਇਹਨੇ ਵੀ ਤੋੜਿਆ ਵਾ, ਆਪੇ ਇਹਦਾ ਨਾਂ ਲਾਉਂਗੀ। ਮਾਤਾ ਨੇ ਤੇ ਪੈਰਾਂ ਤੇ ਪਾਣੀ ਪੈਣ ਨਹੀਂ ਦੇਣਾ ਵੀ। ਇਹਨੇ ਹੀ ਹੁਣ ਇਹਨੂੰ ਫਸਾਉਂਗੀ ਨਾ, ਇਹਨੂੰ ਨੀ ਇਹਦੇ ਪਿਓ ਨੇ ਕੁਝ ਵੀ ਕਹਿਣਾ ਵੀ। ਚੰਗਾ ਭਲਾ ਬਾਹਰ ਖੇਡਣ ਡਿਆ ਸੀਗਾ, ਆ ਗਿਆ। ਚੰਗਾ ਹੋਇਆ ਫੋਨ ਪਹਿਲਾਂ ਹੀ ਟੁੱਟਾ ਸੀਗਾ, ਜੇ ਕਿਤੇ ਇਹ ਤੋੜਦਾ ਇਹਨੂੰ ਤੇ ਮੈਂ ਉਹ ਭੰਨ ਦੇਣਾ ਸੀਗਾ। ਚੱਲ ਜੋਤੀ, ਜਾ ਕੇ ਘੁੱਟ ਪਾਣੀ ਪੀਵਾਂ, ਇਹ ਤੋਂ ਪਹਿਲਾਂ ਤੈਨੂੰ ਅਟੈਕ ਹੀ ਹੋ ਜੇ।
ਤੋੜ ਕੇ ਆਪ ਫੋਨ ਤੇ ਨਾਂ ਮੇਰਾ ਲਾਤਾ ਤੇ ਘੜੀ ਮੈਨੂੰ ਬਹਿਣ ਵੀ ਨਹੀਂ ਦਿੱਤਾ ਅੰਦਰ, ਇਸ ਤਰ੍ਹਾਂ ਵੀ ਪੱਖੇ ਥੱਲੇ, ਵੀ ਪੱਖੇ ਥੱਲੇ ਘੜੀ ਬਹਿ ਜਾ। ਤੇ ਕੀ ਕਰਾਂ ਫੇਰ ਹੁਣ, ਇਸ ਤਰ੍ਹਾਂ ਵੀ ਕਿਸੇ ਬੰਨੇ ਵੀ ਮੇਰੀ ਛੋੜ ਨਹੀਂ। ਪਤਾ ਨਹੀਂ ਕਿੱਧਰ ਤੁਰਿਆ ਫਿਰਦਾ ਮਨਜੋਤ। ਵੇ ਮਨਜੋਤ, ਮੇਰੀ ਗੱਲ ਸੁਣ।
ਆਇਆ ਬੀਬੀ।
ਪੁੱਤ, ਗੱਲ ਸੁਣ ਮੇਰੀ। ਕੀ ਕਰਦਾ ਆਇਆ ਵਾਂ?
ਕੁੱਖ ਨੀ। ਹਾਂ। ਮੇਰੇ ਕੋਲ ਫੋਨ ਟੁੱਟ ਗਿਆ ਸੀ ਮੰਮਾ ਦਾ।
ਹਾਂ।
ਹਾਂਜੀ।
ਤੇ ਕਿਹੜਾ ਫੋਨ ਟੁੱਟਾ?
ਉਹ ਜਿਹੜਾ ਮੰਮਾ ਨਵਾਂ ਲੈ ਕੇ ਆਏ ਆ।
ਪੁੱਤ, ਉਹ ਤੇ ਮੈਂ ਤੇਰੀ ਭੂਆ ਨਾਲ ਗੱਲ ਕਰਨ ਡਈ ਹਾਂ। ਤੇ ਉਹ ਖੋਹ ਕੇ ਮੇਰੇ ਕੋਲ ਤੇ ਇਸ ਤਰ੍ਹਾਂ ਵੀ ਉਹ ਥੱਲੇ ਡਿੱਗ ਪਿਆ ਤੇ ਉਹ ਟੁੱਟ ਗਿਆ ਤੇ ਉਹ ਹੁਣ ਤੇਰਾ ਨਾਂ ਲਾ ਦੂਗੀ।
ਨਹੀਂ ਬੀਬੀ, ਮੇਰੇ ਕੋਲ ਟੁੱਟਾ ਸੀ। ਮੈਂ ਉੱਥੇ ਘਰੇ ਜਦੋਂ ਖੇਡਣ ਡਈ ਨਾ, ਮੈਂ ਘਰ ਨੂੰ ਜਾਣ ਡਈ ਵੀ ਮੰਮਾ ਮੈਨੂੰ ਫੋਨ ਦੇ ਦਿਓ। ਮੈਂ ਮੰਮਾ ਕੋਲ ਲੈਣ ਲੱਗਾ ਸੀ ਤੇ ਥੱਲੇ ਡਿੱਗ ਗਿਆ ਤੇ ਮੇਰੇ ਕੋਲ ਟੁੱਟਾ।
ਨਹੀਂ ਪੁੱਤ, ਮੇਰੇ ਕੋਲ ਟੁੱਟਾ ਵਾ, ਤੇਰੀ ਭੂਆ ਨਾਲ ਮੈਂ ਗੱਲ ਕਰਨ ਡਈ ਹਾਂ। ਤੇ ਗੁੱਸੇ ਨਾਲ ਖੋਹ ਕੇ ਨਾ ਤੇ ਥੱਲੇ ਸੁੱਟ ਦਿੱਤਾ ਤੇ ਨਾਂ ਲਾਤਾ ਮੇਰਾ।
ਕਿਹਨੇ, ਮੰਮਾ ਨੇ?
ਹਾਂ, ਮੰਮਾ ਨੇ, ਹੁਣ ਤੇਰਾ ਨਾਂ ਲਾ ਦਊ।
ਏ ਬੀਬੀ, ਆ ਮੰਮਾ ਕੋਲ ਟੁੱਟਾ ਸੀ?
ਮੰਮਾ ਕੋਲ ਟੁੱਟਾ ਪੁੱਤ।
ਅੱਛਾ।
ਹਾਂ, ਮੈਂ ਡਈ ਹਾਂ ਗੱਲ ਕਰਨ ਭੂਆ ਤੇਰੀ ਨਾਲ, ਰਾਜਵੀਰ ਨਾਲ, ਤੇ ਉੱਤੇ ਆ ਗਈ ਤੇ ਇਹਨੇ ਖੋਹ ਕੇ ਨਾ ਤੇ ਇਸ ਤਰ੍ਹਾਂ ਵੀ ਥੱਲੇ ਡਿੱਗ ਪਿਆ ਤੇ ਸੁੱਟਿਆ ਇਹਨੇ ਤੇ ਨਾਂ ਮੇਰਾ ਲਾਉਣ ਡਈ ਆ।
ਹੁਣ ਤੇ ਨਾਂ ਮੇਰਾ ਲਾਉਣ ਡਈ, ਮੰਮਾ ਵੇਖ ਲੈ ਕਿੰਨੀ ਚਲਾਕ ਵਾ।
ਹੈਂ? ਤੇ ਉਹਦੇ ਕੋਲ ਸੱਚੀ ਹੋ ਜੂ ਸੋਨੂ ਕੋ ਵੀ ਇਹਨਾਂ ਕੋ ਟੁੱਟਾ ਵਾ ਦੋਵਾਂ ਕੋਲੋਂ। ਹੈਂ, ਦੱਸ ਕੀ ਕਰੀਏ ਅਸੀਂ? ਹੈਂ?
ਉਸ ਤਰ੍ਹਾਂ ਮੈਨੂੰ ਲੱਗਣ ਡਿਆ ਵੀ ਮੰਮਾ ਨੇ ਮੈਨੂੰ ਪਾਪਾ ਕੋਲ ਉਸ ਤਰ੍ਹਾਂ ਕੁੱਟ ਫੜਾ ਦੇਣੀ ਆ, ਪਰ ਹੁਣ ਮੈਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਹੋਇਆ ਵਾ।
ਨਹੀਂ ਪੁੱਤ, ਉਹਨੇ ਹੀ ਤੋੜਿਆ ਵਾ ਤੇ ਨਾਂ ਮੇਰਾ ਲਾਤਾ, ਆਂਦੀ ਵੀ ਤੂੰ ਹੀ ਤੋੜਿਆ। ਮੈਂ ਕਿਹਾ ਚੱਲ ਅੱਛਾ, ਮੈਂ ਹੀ ਤੋੜਿਆ ਸਹੀ। ਹੈਂ, ਫੋਨ ਤੇ ਮੈਂ ਕਰਨ ਡਈ ਹਾਂ ਤੇ ਖੋਹ ਕੇ ਮੇਰੇ ਕੋਲ ਇਸ ਤਰ੍ਹਾਂ ਵੀ ਥੱਲੇ ਡਿੱਗ ਪਿਆ। ਹੈਂ, ਨਾ ਖੋਹੰਦੀ, ਸਹਿਜ ਨਾ ਖੋਹੰਦੀ, ਹੈਂ, ਹੌਸਲਾ ਕਰਕੇ ਖੋਹੰਦੀ।
ਉਸ ਤਰ੍ਹਾਂ ਦੇ ਰਹਿੰਦੇ।
ਆਹੋ, ਤੇ ਟੁੱਟਦਾ ਨਾ।
ਮੈਂ ਤੇ ਐਂ ਫੇਰ ਡਰਦਾ ਫਿਰਨ ਡਿਆ ਸੀ ਕਿ ਵੀ ਮੰਮਾ ਜੇ ਮੇਰਾ ਨਾਮ ਲਾ ਦਿੰਦੇ ਤੇ ਫੇਰ ਮੈਨੂੰ ਪਾਪਾ ਕੋਲ ਕੁੱਟ ਬੜੀ ਪੈਣੀ ਸੀ।
ਹਾਂ।
ਤੇ ਆਹ ਮੇਰੇ ਖਿਆਲ ਨਾਲ ਪਾਪਾ ਦੇ ਆਉਣ ਦਾ ਵੀ ਟਾਈਮ ਹੋ ਚੱਲਿਆ ਵਾ।
ਆਹੋ, ਆ ਜਾਣਾ ਉਹਨੇ, ਦੱਸਾਂਗੇ ਉਹਨੂੰ। ਤੇ ਕਿਉਂ ਡਰਨਾ ਜਦੋਂ ਮੈਂ ਹੈਗੀ ਆ? ਮੈਂ ਆਪੇ ਤੇਰੇ ਪਾਪਾ ਨੂੰ ਦੱਸ ਦੂੰਗੀ।
ਮੈਂ ਵੀ ਪਾਪਾ ਨੂੰ ਦੱਸੂੰਗਾ ਨਾ ਵੀ ਪਾਪਾ, ਫੋਨ ਤੇ ਮੰਮਾ ਕੋਲ ਟੁੱਟਾ ਸੀ ਤੇ ਉਹਨਾਂ ਨੇ ਸਾਡੇ ਦੋਵਾਂ ਦਾ ਉਸ ਤਰ੍ਹਾਂ ਝੂਠਾ ਨਾਮ ਲਾਤਾ ਵਾ।
ਬੀਬੀ ਦਾ ਤੇ ਮੇਰਾ ਨਾਂ ਲਾਤਾ।
ਮੇਰੇ ਖਿਆਲ ਨਾਲ ਆ ਵੇ ਪਾਪਾ ਤੋਂ ਬੀਬੀ, ਆ ਮੇਰੇ ਖਿਆਲ ਨਾਲ ਪਾਪਾ ਨਹੀਂ ਆਉਣ ਡਿਆ ਹੋਣਾ।
ਆਹੋ, ਆਉਣ ਡਿਆ। ਚੱਲ ਆਪਾਂ ਉਹਨੂੰ ਦੱਸੀਏ। ਆਹੋ, ਆ ਜਾ। ਚਲੋ ਦੱਸੀਏ ਉਹਨੂੰ।
ਪਾਣੀ ਘੁੱਟ ਪੀਤਾ ਤੇ ਜਾਨ ਚ ਜਾਨ ਆਈ ਆ। ਉਹ ਤਰ੍ਹਾਂ ਵੀ ਕੰਮ ਚੰਗਾ ਹੀ ਹੋ ਗਿਆ, ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਗਏ ਆ। ਇੱਕ ਤੇ ਮੁੰਡੇ ਨੇ ਸੁੱਟਤਾ ਫੋਨ, ਇੱਕ ਮੇਰੇ ਕੋਲ ਡਿੱਗ ਗਿਆ ਵਾ। ਹੁਣ ਵੇਖੋ ਕਿਤੇ ਭਾਂਡਾ ਭੰਨਦੀ ਆ ਨਾ ਤੇ ਉਸ ਤਰ੍ਹਾਂ ਜ਼ਿਆਦਾ ਨਾ ਮਨਜੋਤ ਦਾ ਹੀ ਲਾਉਂਗੀ। ਬੀਬੀ ਨੂੰ ਕਿਹੜਾ ਪਤਾ ਵਾ, ਉਹਨੂੰ ਆਖੂੰਗੀ ਨਹੀਂ ਨਹੀਂ, ਜੁੜ ਗਿਆ ਸੀ, ਜੁੜ ਗਿਆ ਸੀਗਾ। ਏਦਾਂ ਹੀ ਕਰੂੰਗੀ ਤੇ ਮੁੰਡੇ ਨੂੰ ਫਸਾਉਂਗੀ। ਨਾਲੇ ਇਹਨੂੰ ਕੁਛ ਕਹਿਣਾ ਵੀ ਨਹੀਂ ਉਹਨੇ, ਇਹਨੇ ਤੇ ਲਾਡਲਾ ਪੁੱਤ ਜੋ ਹੋਇਆ, ਇਹਨੇ ਨਹੀਂ ਇਹਨੂੰ ਕੁਛ ਕਹਿਣਾ। ਏਦਾਂ ਹੀ ਕਰਦੀ ਆ, ਬੀਬੀ ਨੂੰ ਆਖੂੰਗੀ ਨਾ ਵੀ ਬੀਬੀ, ਫੋਨ ਤੇ ਬਣ ਗਿਆ ਸੀਗਾ, ਉਹਦਾ ਕਵਰ ਜਿਹਾ ਲੱਥ ਕੇ ਡਿੱਗ ਗਿਆ ਸੀਗਾ। ਇਹਨਾਂ ਨੂੰ ਕੀ ਪਤਾ ਹੁਣ ਕਵਰ ਲੱਥ ਕੇ ਡਿੱਗਾ ਕੀ ਹੋਇਆ ਸੀਗਾ। ਏਦਾਂ ਹੀ ਕਰੂੰਗੀ। ਆ ਵੀ ਚੰਗਾ ਹੀ ਹੋਇਆ ਵੀ ਇਹ ਹੜਬੜਿਆਂ ਵਾਂਗੂ ਆਇਆ ਤੇ ਮੇਰੇ ਕੋਲ ਫੋਨ ਖੋਹ ਲਿਆ, ਨਹੀਂ ਤੇ ਮੈਨੂੰ ਤੇ ਡਰ ਹੀ ਲੱਗਾ ਸੀਗਾ ਵੀ ਮਾਤਾ ਨੇ ਫੇਰ ਸੋਨੂ ਨੂੰ ਲੁੱਤੀਆਂ ਲਾਤੀਆਂ ਨਾ, ਤੇ ਹੁਣ ਨਹੀਂ ਸੀ ਇਹਨੇ ਮੈਨੂੰ ਛੱਡਣਾ, ਇਹਨੇ ਮੈਨੂੰ ਕੱਢ ਕੇ ਹੀ ਛੱਡਣਾ ਸੀਗਾ ਇੱਥੋਂ। ਆਹ ਚੰਗਾ ਹੋਇਆ ਬਾਬਾ।